Kharar 'ਚ ਲੋਕ ਕਾਰ, ਬੱਸ 'ਚ, ਜੀਪ 'ਚ ਜਾਣ ਦੀ ਬਜਾਏ ਕਿਸ਼ਤੀਆਂ 'ਚ ਜਾਣ ਤਾਂ ਜ਼ਿਆਦਾ ਛੇਤੀ ਪਹੁੰਚਣਗੇ। ਸੀ ਐਮ ਸਾਹਿਬ ਨੂੰ ਚਿੱਠੀ ਲਿਖੀ ਹੈ। Kharar ਹਲਕੇ ਦਾ ਇੰਨਾ ਕੁ ਬੁਰਾ ਹਾਲ ਹੈ, ਸੜਕਾਂ ਦਾ ਉਹ ਹਾਲ ਹੈ, ਸਾਨੂੰ ਤੁਸੀਂ ਕਿਸ਼ਤੀਆਂ ਅਤੇ ਹੈਲੀਕਾਪਟਰ ਪ੍ਰੋਵਾਈਡ ਕਰਾ ਦਿਓ ਹਲਕੇ 'ਚ, ਘੱਟੋ ਘੱਟ ਅਸੀਂ ਵੀ ਉਹਨਾਂ ਵਾਂਗ ਘੁੰਮ ਤਾਂ ਸਕੀਏ, ਕਿਉਂਕਿ ਸੜਕਾਂ 'ਤੇ ਜਾ ਨਹੀਂ ਹੋਣਾ। ਪਹਿਲਾਂ ਪੰਜਾਹ ਮੁਲਾਜ਼ਮ ਭੇਜ ਕੇ ਲੋਕਾਂ ਨੂੰ ਘੂਰ ਕੇ ਸੈੱਟ ਕਰਦੇ, ਫਿਰ ਉਹ ਆ ਕੇ ਇੱਥੇ ਦੋ ਮਿੰਟ ਬੋਲ ਕੇ ਲੰਘ ਜਾਂਦੇ। ਸਿਸੋਦੀਏ ਨੂੰ ਜੇ ਕਿਤੇ ਪੰਜਾਬ ਪੜ੍ਹਿਆ ਹੁੰਦਾ ਨਾ ਪੰਜਾਬ ਬਾਰੇ, ਤਾਂ ਉਹ ਇਹ ਗੱਲਾਂ ਨਾ ਬੋਲਦਾ, ਸਾਮ ਦਾਮ ਦੰਡ ਭੇਦ। ਇੱਥੇ ਤਾਂ ਅਬਦਾਲੀ ਦੇ ਦੰਦ ਖੱਟੇ ਕਰਤੇ, ਸਿਕੰਦਰ ਸਾਰੀ ਦੁਨੀਆ ਨੂੰ ਜਿੱਤਦਾ ਇੱਥੇ ਤੱਕ ਪਹੁੰਚ ਗਿਆ, ਪੰਜਾਬ 'ਤੇ ਗਾਹਾਂ ਨਹੀਂ ਵਧਣ ਦਿੱਤਾ। ਕਹਿੰਦੇ ਪਹਿਲਾਂ ਸਰਕਾਰ ਚੱਲਦੀ ਸੀ ਚੰਡੀਗੜ੍ਹੋਂ ਸੈਕਟਰੀਏਟ 'ਤੇ, ਹੁਣ ਸਰਕਾਰ ਚੱਲੂਗੀ ਸੱਥਾਂ 'ਚ। ਉਹ ਸੱਥਾਂ 'ਚ ਤਾਂ ਸਾਡੀ ਤਾਂ ਚੰਡੀਗੜ੍ਹ 'ਤੇ ਹੀ ਚਲਾ ਦਿਓ।
Kharar ਦਾ ਹਾਲ ਜਗ ਜ਼ਾਹਿਰ ਹੈ, ਜਿਸ ਤਰ੍ਹਾਂ ਦੇ ਨਾਲ ਲੋਕੀ ਸਵੇਰੇ ਸ਼ਾਮੀ ਤੰਗ ਪਰੇਸ਼ਾਨ ਹੁੰਦੇ ਨੇ, ਬੱਚੇ ਸਕੂਲ ਟਿਊਸ਼ਨ ਨਹੀਂ ਜਾ ਪਾਉਂਦੇ, ਲੋਕਾਂ ਦੀਆਂ ਗੱਡੀਆਂ ਫਸ ਜਾਂਦੀਆਂ ਨੇ, ਅਗਰ ਇੱਕ ਕਿਲੋਮੀਟਰ ਹਸਪਤਾਲ ਵੀ ਜਾਣਾ ਹੋਵੇ ਤਾਂ ਅੱਧਾ ਘੰਟਾ ਲੱਗ ਜਾਂਦਾ ਹੈ। ਆਖਰ Kharar ਦੇ ਲੋਕ ਇਹ ਸਵਾਲ ਪੁੱਛ ਰਹੇ ਨੇ ਸਰਕਾਰ ਨੂੰ, ਆਪਣੇ ਐਮਐਲਏ ਨੂੰ ਕਿ ਸਾਡਾ ਕਸੂਰ ਕੀ ਹੈ। ਸਾਡੇ ਨਾਲ ਰਣਜੀਤ ਸਿੰਘ ਜੀ ਨੇ, ਅ, ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਮੋਹਾਲੀ ਦੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਸੀਂ Kharar ਦੇ ਵਿੱਚ ਦੇਖਿਆ ਸਾਰਾ ਹਾਲ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿ Kharar ਦੇ ਹਾਲਾਤ ਕਾਫੀ ਮਾੜੇ ਨੇ ਜਾਂ Kharar ਦੇ ਲੋਕਾਂ ਦੀ ਕਿਸਮਤ?
ਪਹਿਲਾਂ ਤਾਂ ਆਪਣੇ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਫਤਿਹ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਜੋ ਤੁਸੀਂ Kharar ਦੀ ਗੱਲ ਕਰ ਰਹੇ ਹੈ, ਇਹ ਕੁਦਰਤੀ ਸਾਡੇ ਮਾੜੇ ਭਾਗ ਹੈ, ਖਾਸ ਕਰਕੇ Kharar ਦੇ। ਵੈਸੇ ਤਾਂ ਅੱਜ ਜਿਵੇਂ ਜੇ ਮੈਂ ਕਹਾਂ ਪੰਜਾਬ ਦੇ ਹੀ ਮਾੜੇ ਭਾਗ ਨੇ ਜਿਹੜੀ ਸਰਕਾਰ ਸੀ ਚੁਣ ਲਈ ਹੈ, ਪਰ Kharar ਦੇ ਤਾਂ ਖਾਸ ਕਰਕੇ ਮਾੜੇ ਭਾਗ ਨੇ। ਸਾਡੇ ਐਮ ਐਲ ਏ ਨੇ ਤਾਂ ਉਹ ਮੰਤਰੀ ਵੀ ਰਹੇ ਨੇ ਤਿੰਨ ਸਾਲ, ਇੱਕ ਹਲਕੇ ਬਾਰੇ ਮਾਸਾ ਵੀ ਨਹੀਂ ਸੋਚਿਆ। ਜੇ ਮਾਸਾ ਵੀ ਸੋਚਿਆ ਹੁੰਦਾ ਤਾਂ ਕੁਛ ਨਾ ਕੁਛ ਉਹਨਾਂ ਨੇ ਹਲਕੇ ਦਾ ਕੀਤਾ ਹੁੰਦਾ। ਕੋਈ ਸੜਕ ਨਹੀਂ, ਕਿਸੇ ਪਾਸੇ ਨੂੰ ਲੰਘ ਜਾਓ ਤੁਸੀਂ, ਕਹਿਣ ਨੂੰ ਨਿਊ ਚੰਡੀਗੜ੍ਹ ਹੈ ਜੀ ਇੱਥੇ, ਕਹਿਣ ਨੂੰ Kharar ਚ ਲੋਕ ਇਸ ਉਮੀਦ ਨਾਲ ਆ ਗਏ ਵੀ ਯਾਰ ਚੰਡੀਗੜ੍ਹ ਨਾਲ ਐਡਜੁਆਇਨਿੰਗ ਹੈ, ਕੋਈ ਵਧੀਆ ਇੱਥੇ ਸਹੂਲਤਾਂ ਹੋਣਗੀਆਂ, ਕੋਈ ਮਾਨਸੇ ਤੋਂ ਵਿਚਾਰੇ ਆ ਗਏ, ਬਠਿੰਡੇ ਤੋਂ ਆ ਗਏ, ਪਰ ਇੱਥੇ ਆ ਕੇ ਜਦੋਂ ਹਾਲ ਦੇਖਦੇ ਉਹ ਤਾਹਾਂ ਮਾਰਦੇ ਵੀ ਅਸੀਂ ਫਸ ਕਿੱਥੇ ਗਏ।
ਪਰ ਪਹਿਲੇ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਕਿ Kharar ਨੂੰ ਤਾਂ ਟੂਰਿਸਟ ਪਲੇਸ ਬਣਾ ਦੇਣਾ, ਕਹਿ ਰਹੇ ਕਿ ਜਗ੍ਹਾ ਹੀ ਬੜੀ ਸੋਹਣੀ ਹੈਗੀ ਹੈ, ਲੋਕੀ ਕਹਿ ਰਹੇ ਕਿ ਦੂਰੋਂ ਦੂਰੋਂ ਆਉਣਗੇ, ਪੈਨ ਇੰਡੀਆ ਦੇ ਵਿੱਚ ਕਹਿ ਰਹੇ ਕਿ ਬਾਹਰੋਂ ਵੀ ਲੋਕੀ ਆ ਕੇ ਇੱਧਰ ਸਪੈਸ਼ਲ ਘੁੰਮਣ ਆਉਣਗੇ।
ਤਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ। ਇਹਨਾਂ ਨੇ ਸਾਡੇ ਆਪਣਾ ਜਦੋਂ ਇਹ ਉਮੀਦਵਾਰ ਬਣ ਕੇ ਆਏ ਇੱਥੇ ਸਾਡੇ ਗਗਨ ਮਾਨ ਜੀ, ਉਹ ਕਹਿੰਦੇ ਮੈਂ Kharar ਨੂੰ ਕੈਲੀਫੋਰਨੀਆ ਬਣਾ ਦੇਣਾ, ਇੰਨਾ ਕੁ ਵਧੀਆ, ਇੰਨਾ ਕੁ ਕੰਮ ਕਰਨਾ ਵੀ Kharar ਨੂੰ ਕੈਲੀਫੋਰਨੀਆ ਬਣਾਵਾਂ। ਪਰ ਉਹਨਾਂ ਨੇ ਵਾਕਈ ਤਰੱਕੀ ਤਾਂ ਕੀਤੀ ਹੈ, ਕੈਲੀਫੋਰਨੀਆ ਨਹੀਂ ਬਣਾਇਆ Kharar ਨੂੰ, ਉਹਨੇ ਇਟਲੀ ਦਾ ਸ਼ਹਿਰ ਹੈ ਵੀਨਸ, ਉਹਨਾਂ ਨੇ ਉਹ ਬਣ ਵੀਨਸ ਬਣਾ ਤਾ, ਕਿਉਂਕਿ ਉੱਥੇ ਜਿਵੇਂ ਉੱਥੇ ਵੀ ਵੀਨਸ 'ਚ ਵੀ ਕੋਈ ਟਰੈਫਿਕ ਦੇ ਸਾਧਨ ਨਹੀਂ, ਕਿਸ਼ਤੀਆਂ 'ਚ ਜਾਣਾ ਪੈਣਾ ਪੈਂਦਾ ਸਮੁੰਦਰ ਦੇ ਵਿੱਚ। ਸਾਡਾ ਵੀ ਉਹ ਹਾਲ ਕਰਤਾ। ਮੇਰੇ ਖਿਆਲ Kharar 'ਚ ਲੋਕ ਕਾਰ, ਬੱਸ 'ਚ, ਜੀਪ 'ਚ ਜਾਣ ਦੀ ਬਜਾਏ ਕਿਸ਼ਤੀਆਂ 'ਚ ਜਾਣ ਤਾਂ ਜ਼ਿਆਦਾ ਛੇਤੀ ਪਹੁੰਚਣਗੇ।
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖੀ ਸੀਗੀ, ਚਿੱਠੀ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ?
ਮੈਂ ਥੋੜ੍ਹੇ ਦਿਨ ਪਹਿਲਾਂ ਸੀ ਐਮ ਸਾਹਿਬ ਨੂੰ ਚਿੱਠੀ ਲਿਖੀ ਹੈ, ਖਾਸ ਕਰਕੇ Kharar ਹਲਕੇ ਬੰਨੀਓ। Kharar ਹਲਕੇ ਦਾ ਇੰਨਾ ਕੁ ਬੁਰਾ ਹਾਲ ਹੈ, ਸੜਕਾਂ ਦਾ ਉਹ ਹਾਲ ਹੈ ਵੀ ਸਾਨੂੰ ਘੱਟੋ ਘੱਟ ਤੁਸੀਂ ਇੱਥੇ ਜੇ ਜਿਵੇਂ ਤਾਂ ਤੁਸੀਂ ਕਰਤਾ ਹਲ- ਹਲਕੇ ਦਾ ਹਾਲ ਕਰਤਾ ਸਾਨੂੰ, ਅਸੀਂ ਤੁਸੀਂ ਪਿੰਡਾਂ 'ਚ ਸਾਨੂੰ ਗੱਡੀਆਂ ਮੋਟਰਾਂ 'ਤੇ ਨਹੀਂ ਜਾ ਸਕਦੇ, ਸਾਨੂੰ ਤੁਸੀਂ ਕਿਸ਼ਤੀਆਂ ਅਤੇ ਹੈਲੀਕਾਪਟਰ ਪ੍ਰੋਵਾਈਡ ਕਰਾ ਦਿਓ ਹਲਕੇ 'ਚ, ਘੱਟੋ ਘੱਟ ਅਸੀਂ ਵੀ ਉਹਨਾਂ ਵਾਂਗ ਘੁੰਮ ਤਾਂ ਸਕੀਏ, ਕਿਉਂਕਿ ਸੜਕਾਂ 'ਤੇ ਜਾ ਨਹੀਂ ਹੋਣਾ। ਸੜਕਾਂ ਜਿਹੜਾ ਪੰਦਰਾਂ ਮਿੰਟ ਦਾ ਸਫ਼ਰ ਹੈ ਉਹ ਸਵਾ ਘੰਟੇ ਡੇਢ ਘੰਟੇ 'ਚ ਹੁੰਦਾ, ਅਤੇ ਹੈਲੀਕਾਪਟਰ ਹੋਊਗਾ ਤਾਂ ਟਾਈਮ ਸਿਰ ਨਾਲ ਚਲੇ ਜਾਓਗੇ, ਕਿਸ਼ਤੀ ਹੋਊਗੀ ਤਾਂ ਘੱਟੋ ਘੱਟ ਐਕਸੀਡੈਂਟ ਤੋਂ ਬਚਾਂਗੇ ਅਸੀਂ।
ਤੇ ਕਿੰਨੀ ਕਿਸ਼ਤੀਆਂ ਤੇ ਹੈਲੀਕਾਪਟਰ ਦੀ ਮੰਗ ਕੀਤੀ ਸੀਗੀ, ਉਹਦੇ ਵਿੱਚ ਕੁਝ ਜ਼ਿਕਰ ਕੀਤਾ ਸੀ ਨੰਬਰਸ ਦਾ?
ਨੰਬਰਸ ਦਾ ਨਹੀਂ, ਜੇ ਮੈਨੂੰ ਕੋਈ ਆਪਣਾ ਉਹਨਾਂ ਦਾ ਕੋਈ ਜਵਾਬ ਆਏਗਾ ਮੈਂ ਜ਼ਰੂਰ ਹਲਕੇ 'ਚ ਪੁੱਛ ਕੇ ਪਿੰਡਾਂ ਸ਼ਹਿਰਾਂ 'ਚ ਭਾਈ ਕਿੰਨਿਆਂ ਕੁ ਨਾਲ ਤੁਹਾਡਾ ਚਾ ਕੁਰਾਲੀ ਵਾਲਿਆਂ ਦਾ ਕਿੰਨਿਆਂ ਕਿਸ਼ਤੀਆਂ ਨਾਲ ਸਰਦਾ, Kharar ਵਾਲਿਆਂ ਦਾ ਕਿੰਨਿਆਂ ਕੁ ਨਾਲ ਸਰਦਾ, ਪਿੰਡਾਂ ਨੂੰ ਪੁੱਛ ਲੂੰ, ਸੌਹੜਾਂ ਨੂੰ ਪੁੱਛ ਲੂੰਗਾ ਅਤੇ ਫਿਰ ਆਪਾਂ ਡਿਮਾਂਡ ਭੇਜ ਦਾਂਗੇ ਉਹਨਾਂ ਨੂੰ।
ਦੇਖੋ, ਤੁਹਾਡਾ ਕਾਫੀ ਲੰਬਾ ਤਜਰਬਾ ਰਿਹਾ ਹੈ, ਪਰ ਤੁਸੀਂ ਜਦੋਂ ਲੋਕਾਂ ਦੇ ਵਿੱਚ ਜਾਂਦੇ ਹੋ ਜਾਂ ਲੋਕਾਂ ਦੀ ਕਾਲਸ ਵਗੈਰਾ ਆਉਂਦੀਆਂ, ਕਿਉਂਕਿ ਲਾਗੇ ਤਾਗੇ ਲੋਕੀ ਜਦੋਂ ਵੀ ਪਰੇਸ਼ਾਨ ਹੁੰਦੇ ਆ, ਕੋਈ ਦੁੱਖ ਸੁੱਖ ਹੁੰਦਾ, ਤਾਂ ਲੋਕੀ ਮੋਤਬਾਰ ਬੰਦੇ ਨੂੰ ਫੋਨ ਕਰਦੇ ਕਿ ਕੋਈ ਆਏਗਾ ਤਾਂ ਹੈਲਪ ਕਰੇਗਾ। ਲੋਕਾਂ ਦੇ ਫੋਨ ਵਗੈਰਾ ਆਉਂਦੇ ਆ ਤੁਹਾਡੇ ਕੋਲ?
ਲੋਕ ਤਾਂ ਦੇਖੋ ਜੀ, ਮੈਂ ਤਾਂ ਹਲਕੇ ਦੇ ਵਿੱਚ ਰਹਿੰਦਾ, ਹਰ ਇਸ ਟਾਈਮ ਜਿਵੇਂ ਜ਼ਿਲ੍ਹਾ ਪ੍ਰਧਾਨ ਮੋਹਾਲੀ ਦੇ ਹੋਣ ਦੇ ਨਾਤੇ ਮੈਂ Kharar ਹਲਕੇ 'ਚ, ਕਿਉਂਕਿ Kharar ਮੇਰਾ ਆਪਣਾ ਹਲਕਾ ਕੰਸਟੀਚੁਐਂਸੀ ਹੈ, ਮੈਂ ਵਿਚਰਦਾ ਬਹੁਤ ਜ਼ਿਆਦਾ ਇੱਥੇ। ਲੋਕ ਤਾਂ ਮਤਲਬ ਇਸ ਟਾਈਮ ਉਹਨੂੰ ਸਮਝ ਨਹੀਂ ਆਉਂਦੀ ਵੀ ਕੀ ਕਰੀਏ ਕੀ, ਕਿਉਂਕਿ ਅਸੀਂ ਤਾਂ ਵਿਰੋਧ ਵਿਰੋਧੀ ਧਿਰ 'ਚ ਹੈ। ਵਿਰੋਧ ਵਾਲਿਆਂ ਦਾ ਤਾਂ ਦੇਖੋ ਕੀ ਕਰਨਾ, ਅਸੀਂ ਤਾਂ ਪਿੱਟ ਪਿੱਟ ਸਿਆਪਾ ਹੀ ਕਰ ਸਕਦੇ ਸਰਕਾਰ ਦਾ, ਉਹ ਅਸੀਂ ਕਰ ਰਹੇ ਹਾਂ। ਪਰ ਲੋਕ ਇਸ ਟਾਈਮ ਇੰਨੇ ਕੁ ਸਾਡੇ ਖਫਾ ਨੇ, ਇੰਨੇ ਕੁ ਤੰਗ ਨੇ ਵਿਚਾਰੇ, ਕੋਈ ਇਹਨਾਂ ਦੀ ਬਾਂਹ ਫੜਨ ਵਾਲਾ ਨਹੀਂ, ਕੋਈ ਸਾਰ ਲੈਣ ਵਾਲਾ ਨਹੀਂ। ਸਰਕਾਰ ਨਾਲ ਕਿਸੇ ਨੇ ਕੋਈ ਗੱਲ ਕਰਨੀ ਹੋਵੇ ਤਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿਸ ਲੈਵਲ 'ਤੇ ਕਿਹਨੂੰ ਜਾ ਕੇ ਮਿਲਣਾ, ਕਿਉਂਕਿ ਸਾਡੇ ਐਮ ਐਲ ਏ ਤਾਂ ਬੀਬੀ ਤਾਂ ਕਿਸੇ ਨੂੰ ਦਿਖੀ ਨਹੀਂ ਮੁੜ ਕੇ ਇਲੈਕਸ਼ਨ ਤੋਂ ਬਾਅਦ। ਇਲੈਕਸ਼ਨ ਦੌਰਾਨ ਵੀ ਇੱਕ ਤਾਂ ਕਰਮਾਂ ਵਾਲੀ ਪਤਾ ਨਹੀਂ ਕਿਵੇਂ ਵੋਟਾਂ ਪੈ ਗਈਆਂ, ਇਲੈਕਸ਼ਨ ਟਾਈਮ ਵੀ ਉਹ ਸਾਰੇ ਪਿੰਡਾਂ 'ਚ ਨਹੀਂ ਆਏ, ਬਾਅਦ ਵਿੱਚ ਤਾਂ ਜਿੱਤ ਕੇ ਤਾਂ ਉਹਨਾਂ ਨੇ ਜਮ੍ਹਾਂ ਹੀ ਮੰਤਰੀ ਬਣ ਗਏ। ਫਿਰ ਤਾਂ ਮੇਰੇ ਖਿਆਲ ਉਹ ਚੰਡੀਗੜ੍ਹ ਦੇ ਬਾਹਰ ਕਦੇ ਕਦੇ ਨਿਕਲਦੇ ਜਦੋਂ ਵੋਟਾਂ ਵੋਟਾਂ ਕੋਈ ਆਉਂਦੀਆਂ। ਪਿਛਲੀਆਂ ਜਦੋਂ ਲੋਕ ਸਭਾ ਇਲੈਕਸ਼ਨ ਆਈ ਸੀਗੀ ਉਦੋਂ ਥੋੜ੍ਹਾ ਬਹੁਤਾ ਪਾਰਟੀ ਨੇ ਕਿਹਾ ਸੀਗਾ ਵੀ ਹਲਕੇ 'ਚ ਵੜੋ, ਫਿਰ ਉਹਨਾਂ ਨੂੰ ਹਲਕੇ 'ਚ ਵੜਨ ਲਈ ਜਿਹੜੇ ਪਿੰਡ ਜਾਣਾ ਪਹਿਲਾਂ ਪਲਾਂ ਪੰਜਾਹ ਮੁਲਾਜ਼ਮ ਪੁਲਿਸ ਦੇ ਭੇਜਣੇ ਪੈਂਦੇ, ਕਿਉਂਕਿ ਇੱਦਾਂ ਤਾਂ ਲੋਕ ਕੱਪੜੇ ਫਾੜਦੇ ਨੇ ਵੀ ਤੂੰ ਸਾਡੇ ਨਾਲ ਕਰਿਆ ਕੀ, ਧੋਖਾ ਕਰਿਆ ਸਾਡੇ ਨਾਲ। ਅਤੇ ਪਹਿਲਾਂ ਪ ਪੰਜਾਹ ਮੁਲਾਜ਼ਮ ਭੇਜ ਕੇ ਲੋਕਾਂ ਨੂੰ ਘੂਰ ਕੇ ਸੈੱਟ ਕਰਦੇ, ਫਿਰ ਉਹ ਆ ਕੇ ਇੱਥੇ ਦੋ ਮਿੰਟ ਬੋਲ ਕੇ ਲੰਘ ਜਾਂਦੇ ਅੱਗੇ।
ਪਹਿਲੇ ਆਮ ਆਦਮੀ ਪਾਰਟੀ ਬੋਲਦੀ ਸੀ ਕਿ ਸਾਡੀ ਸਰਕਾਰ ਨਹੀਂ ਹੈਗੀ, ਅਸੀਂ ਵਿਰੋਧੀ ਹਾਂ ਅਤੇ ਇਸ ਕਰਕੇ ਸਾਡੇ ਕੰਮ ਨਹੀਂ ਹੋ ਪਾ ਰਹੇ, ਕਿਉਂਕਿ ਪਹਿਲੇ ਵੀ ਪੰਜ ਸਾਲ ਦੇਖਿਆ ਉਹ ਲੋਕੀ ਸੜਕਾਂ 'ਤੇ ਆ ਗਏ ਸੀਗੇ, ਚਾਹੇ ਬਿਜਲੀ ਦੇ ਦਫ਼ਤਰ ਹੋਣ ਜਾਂ ਫਿਰ ਸੜਕਾਂ 'ਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆ ਗਏ ਸੀਗੇ। ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਮੌਕਾ ਦਿੱਤਾ ਅਤੇ ਉਹ ਲੋਕੀ ਜਦੋਂ ਗੱਲਬਾਤ ਕਰਦੇ ਆ, ਤੁਸੀਂ ਪੁੱਛਦੇ ਨਹੀਂ ਕਿ ਵੋਟਾਂ ਵੀ ਤਾਂ ਤੁਸੀਂ ਦਿੱਤੀਆਂ ਫਿਰ?
ਇਹ ਦੇਖੋ, ਜਿਹੜੀ ਇਹ ਆਪ ਦੀ ਸਰਕਾਰ ਬਣੀ ਹੈ, ਇਹ ਪਿਛਲੀਆਂ ਸਰਕਾਰਾਂ ਕਾਂਗਰਸ ਅਤੇ ਅਕਾਲੀ ਦਲ ਸਰਕਾਰਾਂ ਦੇ ਨਲਾਇਕੀ ਕਾਰਨ ਬਣੀ ਹੈ। ਮੈਂ ਜਿਵੇਂ ਕਾਂਗਰਸ ਦਾ ਅਤੇ ਮੈਂ ਕਹਾਂ ਵੀ ਨਹੀਂ ਸਾਡੀਆਂ ਗਲਤੀਆਂ ਨਹੀਂ ਹੈਗੀਆਂ, ਸਾਡੇ ਸਾਡੀ ਗਲਤੀ ਹੋਈ ਹੈ। ਕੈਪ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਚੁਣਿਆ, ਪੰਜਾਬ ਨੇ ਵੋਟ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਤੀ ਹੈ, ਕਾਂਗਰਸ ਨੂੰ ਦਿੱਤੀ ਹੈ, ਪਰ ਉਹਨਾਂ ਨੇ ਸਾਢੇ ਚਾਰ ਸਾਲ ਲੋਕਾਂ ਨੂੰ ਬਿਲਕੁਲ ਨਹੀਂ ਪੁੱਛਿਆ, ਨਾ ਲੋਕਾਂ 'ਚ ਆਏ ਉਹ, ਨਾ ਉਹਨਾਂ ਨੇ ਕੋਈ ਗਰੁੱਪ ਲੋਕਾਂ ਦੀ ਦਾ ਕੋਈ ਮੁੱਦਾ ਹੱਲ ਕੀਤਾ। ਉਸ ਤੋਂ ਦੇਖ ਕੇ ਸਾਡੀ ਹਾਈ ਕਮਾਂਡ ਨੇ ਥੋੜ੍ਹਾ ਟਾਈਮ ਰਹਿੰਦੇ ਸੀ ਐਮ ਚਰਨਜੀਤ ਸਿੰਘ ਚੰਨੀ ਜੀ ਨੂੰ ਸੀ ਐਮ ਲਾਇਆ, ਪਰ ਉਦੋਂ ਤੱਕ ਟਾਈਮ ਲੰਘ ਚੁੱਕਿਆ ਸੀ, ਉਦੋਂ ਤੱਕ ਟਾਈਮ ਲੰਘ ਚੁੱਕਿਆ ਸੀ। ਉਹਨਾਂ ਨੇ ਕੋਸ਼ਿਸ਼ ਵੀ ਬਹੁਤ ਕੀਤੀ, ਉਹਨੇ ਵਰਕ ਬਹੁਤ ਕੀਤਾ, ਲੋਕ ਲੋਕ ਹਿੱਤ ਦੇ ਫੈਸਲੇ ਵੀ ਲਿੱਤੇ, ਦਿਨ ਰਾਤ ਉਹ ਵਿਚਰੇ ਲੋਕਾਂ 'ਚ, ਪਰ ਉਹ ਫਿਰ ਕਹਿੰਦੇ ਵਕਤ ਤੋਂ ਖੁੰਝਣੀ ਡੂਮਣੀ, ਅਸੀਂ ਵਕਤ ਖੁੰਝਾ ਚੁੱਕੇ ਸੀ ਉਦੋਂ ਤੱਕ। ਇਸ ਬਦੌਲਤ ਇਹ ਆਪ ਵਾਲੇ ਆਏ ਹੈ, ਪਰ ਲੋਕ ਅੱਜ ਇਹ ਕਹਿਣ ਲੱਗ ਗਏ ਯਾਰ ਇਹਨਾਂ ਨਾਲੋਂ ਤਾਂ ਅਕਾਲੀ ਸੌ ਗੁਣ ਚੰਗੇ ਸੀ, ਇਹਨਾਂ ਨਾਲੋਂ ਤਾਂ ਕਾਂਗਰਸ ਵਾਲੇ ਹਜ਼ਾਰ ਗੁਣ ਚੰਗੇ ਸੀ, ਕਿੱਥੋਂ ਚੁਣ ਲਏ? ਇਹ ਤਾਂ ਬਹੁਤ ਬਹੁਤੇ ਮਾੜੇ ਚੁਣ ਹੋ ਗਏ ਸਾਡੇ ਕੋਲੋਂ, ਸਾਡੇ ਮਾੜੇ ਭਾਗ ਨੇ ਪੰਜਾਬ ਦੇ, ਇਹ ਲੋਕ ਹੁਣ ਪਛਤਾ ਰਹੇ ਨੇ।
ਚਲੋ ਤੁਸੀਂ ਵਿਰੋਧੀ ਹੋ, ਮੰਨ ਲਿਆ ਕਿ ਵਿਧਾਨ ਸਭਾ ਉਹਨਾਂ ਦੀ ਹੈ, ਸੜਕਾਂ ਤਾਂ ਤੁਹਾਡੀਆਂ ਨੇ, ਬਹਿ ਜਾਓ ਸੜਕਾਂ 'ਤੇ, ਲੋਕਾਂ ਨੂੰ ਲੈ ਕੇ ਬਹਿ ਜਾਓ, ਸਰਕਾਰ 'ਤੇ ਪ੍ਰੈਸ਼ਰ ਪਾਓ, ਸ਼ਾਇਦ ਕੁਝ ਹੋ ਜਾਵੇ।
ਅਸੀਂ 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 ਅਲੱਗ-ਅਲੱਗ ਵੱਖ-ਵੱਖ ਮੁ- ਮੁੱਦਿਆਂ 'ਤੇ ਧਰਨਾ ਮੁਜ਼ਾਹਰਾ ਕਰਦੇ ਰਹਿੰਦੇ ਹਾਂ। ਸਰਕਾਰ ਨੂੰ ਜਗਾਉਣ ਵਾਸਤੇ ਜਿੰਨਾ ਕੁ ਕੋਈ ਅਸੀਂ ਆਪਣੀ ਕਿੰਤ ਕੋਸ਼ਿਸ਼ ਕੋਸ਼ਿਸ਼ ਕਰਦੇ ਵੀ ਸਰਕਾਰ ਕਿਸੇ ਕਿਸੇ ਮੁੱਦੇ 'ਤੇ ਜਾਗੇ, ਪਰ ਸਰਕਾਰ ਐਡੀ ਢੀਠ ਹੈ, ਇਹਨੂੰ ਫਰਕ ਹੀ ਨਹੀਂ ਕੋਈ। ਜੇ ਕੋਈ ਜ਼ਿਆਦਾ ਬੋਲਦਾ ਤਾਂ ਚੱਕ ਕੇ ਉਹਨੂੰ ਅੰਦਰ ਕਰ ਦੇਣਾ ਇਹਨਾਂ ਨੇ, ਹੋਰ ਕੰਮ ਇਹਨਾਂ ਨੇ ਕੋਈ ਨਹੀਂ ਕਰਨਾ।
ਮਨੀਸ਼ ਸਿਸੋਦੀਆ ਦਾ ਬਿਆਨ ਸੁਣਿਆ ਤੁਸੀਂ? ਕਹਿ ਰਹੇ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕਹਿ ਰਹੇ ਕਿ ਲੜਾਈ ਝਗੜਾ ਕਰਨਾ ਪੈ ਜਾਵੇ, ਜਿੰਨਾ ਮਰਜ਼ੀ ਝੂਠ ਬੋਲਣਾ ਪੈ ਜਾਵੇ, ਕਿ ਅਸੀਂ ਕਰਾਂਗੇ।
ਛੋਟੇ ਵੀਰ, ਇਹ ਪੰਜਾਬ ਹੈ, ਉਹ ਉਹਨੂੰ ਸਿਸੋਦੀਏ ਨੂੰ ਜੇ ਕਿਤੇ ਪੰਜਾਬ ਪੜ੍ਹਿਆ ਹੁੰਦਾ ਨਾ ਪੰਜਾਬ ਬਾਰੇ, ਤਾਂ ਉਹ ਇਹ ਗੱਲਾਂ ਨਾ ਬੋਲਦਾ। ਸਾਮ ਦਾਮ ਦੰਡ ਭੇਦ, ਕੁੱਟ ਮਾਰ, ਲੜਾਈ ਝਗੜਾ ਸਭ ਕੁਛ ਕਰੋਗੇ ਪਰ ਸਰਕਾਰ ਲਿਆਉਂਗੇ। ਇੱਥੇ ਤਾਂ ਅਬਦਾਲੀ ਦੇ ਦੰਦ ਖੱਟੇ ਕਰਤੇ, ਸਿਕੰਦਰ ਸਾਰੀ ਦੁਨੀਆ ਨੂੰ ਜਿੱਤਦਾ ਇੱਥੇ ਤੱਕ ਪਹੁੰਚ ਗਿਆ, ਪੰਜਾਬ 'ਤੇ ਗਾਹਾਂ ਨਹੀਂ ਵਧਣ ਦਿੱਤਾ। ਇਹ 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 ਉਹਨੇ ਪੜ੍ਹੀ ਨਹੀਂ, ਸਾਡੀ ਹਿਸਟਰੀ ਨਹੀਂ ਪੜ੍ਹੀ, ਤਾਂ ਕਰਕੇ ਉਹ ਦਬਕਾ ਮਾਰ ਬੈਠੇ। ਪਰ ਬੇਸ਼ਰਮੀ ਦੀ ਹੱਦ ਸਾਡੇ ਪੰਜਾਬ ਵਾਲਿਆਂ ਦੇ। ਸੀ ਐਮ ਸਾਹਿਬ ਉੱਥੇ ਬੈਠੇ ਨੇ, ਅਮਨ ਅਰੋੜਾ ਜੀ ਇਹਨਾਂ ਦੇ ਪ੍ਰਧਾਨ ਬੈਠੇ ਉੱਥੇ ਮੁ- ਹੱਸ ਰਹੇ ਹੈ, ਦੰਦ ਦੰਦ ਕੱਢ ਰਹੇ ਹੈ ਯਾਰ। ਉਹ ਇੰਨਾ ਬੋਲ ਰਿਹਾ ਤੇ ਉਹਨਾਂ ਨੂੰ ਫਰਕ ਕੋਈ ਨਹੀਂ, ਉਹ ਟੋਕਿਆ ਹੀ ਨਹੀਂ ਸਕਦੇ ਨਾ ਸਿਸੋਦੀਆ ਜੀ, ਪੰਜਾਬ ਵਾਲਿਆਂ ਵਾਸਤੇ ਇਹ ਨਾ ਬੋਲੋ ਤੁਸੀਂ, ਇਹ ਬੜੀ ਮਤਲਬ ਸ਼ਰਮ ਦੀ ਗੱਲ ਹੈ।
ਪਰ ਲੱਗਦਾ ਨਹੀਂ ਕਿ ਇਸ ਸਮੇਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਪਰ ਇਸ ਸਮੇਂ ਲੋਕਾਂ ਨੂੰ ਸਭ ਤੋਂ ਜ਼ਿਆਦਾ ਲੋੜ ਹੈ ਤੁਹਾਡੀ, ਲੋਕਾਂ ਦੇ ਵਿੱਚ ਜਾਓ, ਲੋਕਾਂ ਦੀ ਆਵਾਜ਼ ਬਣੋ, ਸ਼ਾਇਦ ਸਰਕਾਰ 'ਤੇ ਪ੍ਰੈਸ਼ਰ ਪਾਓਗੇ, ਕੰਮ ਹੋ ਜਾਵੇ।
ਆਪਣੇ ਬੰਨਿਓ ਆਪਣੇ ਬੰਨਿਓ ਮੈਂ ਮਤਲਬ ਜ- ਤਕਰੀਬਨ ਹਰ ਰੋਜ਼ ਦੋ ਚਾਰ ਪਿੰਡਾਂ 'ਚ, ਦੋ ਚਾਰ ਪੰਜ ਸੱਤ ਵਾਰਡਾਂ 'ਚ ਰੋ ਡੇਲੀ ਜਾ ਰਿਹਾ। ਆਪਣੇ ਤੋਂ ਆਪਣੇ ਪੱਧਰ 'ਤੇ ਕਿਸੇ ਐਸ ਡੀ ਐਮ ਨੂੰ, ਕਿਸੇ ਤਹਿਸੀਲਦਾਰ ਨੂੰ, ਕਿਸੇ ਐਸ ਡੀ ਓ ਨੂੰ, ਕਿਸੇ ਈ ਓ ਨੂੰ, ਕਿਸੇ ਐਸ ਐਸ ਡੀ ਓ ਨੂੰ ਮੈਂ ਫੋਨ ਕਰਦਾ ਰਹਿੰਦਾ। ਲੋਕ ਜਿੰਨੇ ਜਿੰਨੇ ਇੱਕ ਸਮਰੱਥਾ ਮੈਂ ਲੋਕਾਂ ਦੇ ਕੰਮ ਕਰਾਉਣ ਦੀ ਕੋਸ਼ਿਸ਼ ਕਰੀ ਦੀ, ਪਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਪੰਜਾਬ 'ਚ। ਤੁਹਾਨੂੰ ਵੀ ਪਤਾ ਵੀ ਸਰਕਾਰ ਕਿੱਥੋਂ ਚੱਲ, ਸਰਕਾਰ ਦਿੱਲੀਓਂ ਚੱਲ ਰਹੀ ਹੈ। ਸਾਡੀ ਸਰਕਾਰ ਇੱਥੋਂ ਇੱਕ ਤਾਂ ਕਹਿੰਦੇ ਸੱਥਾਂ 'ਚੋਂ ਚੱਲੂਗੀ ਸਰਕਾਰ, ਕਹਿੰਦੇ ਪਹਿਲਾਂ ਸਰਕਾਰ ਚੱਲਦੀ ਸੀ ਚੰਡੀਗੜ੍ਹੋਂ ਸੈਕਟਰੀਏਟ 'ਤੇ, ਹੁਣ ਸਰਕਾਰ ਚੱਲੂਗੀ ਸੱਥਾਂ 'ਚ। ਉਹ ਸੱਥਾਂ 'ਚ ਤਾਂ ਸਾਡੀ ਤਾਂ ਚੰਡੀਗੜ੍ਹ 'ਤੇ ਹੀ ਚਲਾ ਦਿਓ, ਸਾਡੇ ਤਾਂ ਦਿੱਲੀ 'ਤੇ ਚੱਲਣ ਲਾ ਦੀ ਸਰਕਾਰ। ਪੰਜਾਬ ਸਰਕਾਰ ਇਸ ਟਾਈਮ ਦਿੱਲੀ 'ਤੇ ਚੱਲ ਰਹੀ। ਦਿੱਲੀ ਵਾਲੇ ਹਾਰੇ ਹੋਏ ਨਕਾਰੇ ਹੋਏ ਬੰਦੇ ਜਿਹੜੇ ਦਿੱਲੀ ਤੋਂ ਸਿਸੋਦੀਆ ਜੀ ਵਰਗੇ ਜਿਹੜੇ ਨਕਾਰ ਤੇ, ਉਹ ਆ ਕੇ ਸਾਡੇ 'ਤੇ ਰਾਜ ਕਰਦੇ। ਤੁਸੀਂ ਦੇਖੋ ਕਿਵੇਂ ਸਾਡਾ ਸੀ ਐਮ ਤਾਂ ਡਰਾਈਵਰ ਬਣੀ ਫਿਰਦਾ। ਸਿਸੋਦੀਆ ਤੇ ਆਪਣਾ ਕੇਜਰੀਵਾਲ ਸਾਹਿਬ ਦਾ ਡਰਾਈਵਰ ਬਣੀ ਫਿਰਦਾ ਸਾਡਾ ਸੀ ਐਮ। ਉਹਨੂੰ ਤਾਂ ਸੀ ਐਮ ਸ਼ਿਪ ਵਾਲੀ ਕੋਈ ਬਿਲਕੁਲ ਹੀ ਗੱਲ ਨਹੀਂ। ਉਹ ਉਹ ਸਰਕਾਰ ਚਲਾ ਰਹੇ, ਨਾ ਸਾਨੂੰ ਨਾ ਸਾਡਾ ਉਹਨਾਂ ਨਾਲ ਸੱਭਿਆਚਾਰ ਮਿਲਦਾ, ਨਾ ਸਾਡੇ ਬਾਰੇ ਬਹੁਤ ਜ਼ਿਆਦਾ ਪਤਾ ਉਹਨਾਂ ਨੂੰ, ਉਹ ਆਪਣੀ ਮਰਜ਼ੀ ਕਰ ਰਹੇ। ਪਰ
ਆਉਣ ਵਾਲੇ ਸਮੇਂ ਦੇ ਵਿੱਚ ਅਗਰ ਨਹੀਂ ਕੰਮ ਕਰਦੀ ਸਰਕਾਰ ਤਾਂ ਕੀ ਐਕਸ਼ਨ ਪਲਾਨ ਰਹੂਗਾ ਤੁਹਾਡਾ?
ਮੈਂ ਕੱਲ੍ਹ ਲਿਖ ਕੇ ਹਟਿਆ ਸੀ ਐਮ ਸਾਹਿਬ ਨੂੰ, ਅਸੀਂ ਕੋਈ ਵੱਡਾ ਐਕਸ਼ਨ ਕਰਾਂਗੇ। ਮਤਲਬ ਹੁਣ ਸੜਕਾਂ ਕਿ ਤੁਸੀਂ ਕਹਿੰਦੇ ਸੜਕਾਂ ਘੇਰੇ, ਸੜਕਾਂ ਘੇਰ ਕੇ ਤੰਗ ਕਿਹਨੂੰ ਕਰਾਂਗੇ? ਸੜਕ ਵੀ ਘੇਰਾਂਗੇ, ਬੈਠਾਂਗੇ, ਚਲੋ ਸੰਕੇਤਕ ਧਰਨਾ ਅਸੀਂ ਦੇ ਤਾ, ਅਸੀਂ ਲੰਮਾ ਟਾਈਮ ਬੈਠਾਂਗੇ ਤਾਂ ਸਾਡੇ ਏਰੀਏ ਦੇ ਜਾਣ ਵਾਲੇ ਕੋਈ ਬਿਮਾਰ, ਕੋਈ ਰਿਸ਼ਤੇਦਾਰੀ 'ਚ ਜਾਣਾ, ਕਿਸੇ ਕਾਰਜ 'ਤੇ ਜਾਣਾ, ਉਹੀ ਤੰਗ ਹੋਣਗੇ। ਇਹ ਵੀ ਕੋਈ ਉਹ ਬਹੁਤ ਵਧੀਆ ਵੇ ਨਹੀਂ ਹੈਗਾ। ਪਰ ਹਾਂ, ਸਰਕਾਰ ਦੇ ਉਹਨਾਂ ਨੂੰ ਸਰਕਾਰ ਦੇ ਦਫ਼ਤਰਾਂ ਮੂਹਰੇ ਧਰਨੇ ਜ਼ਰੂਰ ਲਾਵਾਂਗੇ। ਸੜਕਾਂ ਤਾਂ ਦੇਖੋ ਨਹੀਂ, ਮੇਰੇ ਹਿਸਾਬ ਨਾਲ ਕਿਤੇ ਸੰਕੇਤਕ ਧਰਨਾ ਦੇਣਾ ਤਾਂ ਦੇ ਲਾਂਗੇ, ਪਰ ਸੜਕਾਂ ਘੇਰਨ ਦੀ ਬਜਾਏ ਅਸੀਂ ਦਫ਼ਤਰਾਂ ਮੂਹਰੇ ਧਰਨੇ ਲਾਵਾਂਗੇ ਇਹਨਾਂ ਦੇ, ਤਾਂ ਕਿ ਇਹਨਾਂ ਦਾ ਜਲੂਸ ਕੱਢਾਂਗੇ। ਇਹਨੂੰ ਮਾੜੀ ਮੋਟੀ ਮਾੜੀ ਮੋਟੀ ਸ਼ਾਇਦ ਸ਼ਰਮ ਮੰਨਣ ਇਹ, ਥੋੜ੍ਹਾ ਬਹੁਤਾ ਕਿਤੇ ਜਿਹੜਾ ਸਾਲ ਡੇਢ ਰਹਿੰਦਾ ਰਹਿੰਦਾ ਕੁਛ ਮਾੜਾ ਮੋਟਾ ਤਾਂ ਕੰਮ ਕਰਨ ਯਾਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਅ, ਤਮਾਮ ਗੱਲਬਾਤ ਕੀਤੀ ਹੈ, ਅ, ਮੋਹਾਲੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਨਾਲ ਸੀਗੇ, ਕਹਿ ਰਹੇ ਕਿ ਅਗਰ Kharar ਦਾ ਕੰਮ ਨਹੀਂ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਐਕਸ਼ਨ ਪਲਾਨ ਉਲੀਕਿਆ ਜਾਵੇਗਾ। ਪਰ ਦੇਖਣਾ ਇਹ ਹੋਵੇਗਾ ਕਿ ਆਖਰ Kharar ਦੇ ਲੋਕ ਕਿੰਨੇ ਤੰਗ ਪਰੇਸ਼ਾਨ ਨੇ, ਇਹਨਾਂ ਦੇ ਪਰੇਸ਼ਾਨੀ ਦਾ ਹੱਲ ਕੌਣ ਕਰਦਾ ਹੈ। ਆਖਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ, ਚਿੱਠੀ ਲਿਖਣ ਤੋਂ ਬਾਅਦ ਹੱਲ ਹੁੰਦਾ ਹੈ ਕਿ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ ਧੰਨਵਾਦ।